ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਆਹ ਆਪਣੇ ਕੋਲੇ ਹੈਗਾ ਮੈਚਿੰਗ ਸੂਟ, ਆਹ ਵਾਲਾ ਕਮੀਜ਼ ਸੀ ਤੇ ਵਾਈਟ ਕਲਰ ਦੀ ਇਹਦੇ ਨਾਲ ਸਲਵਾਰ ਆ, ਇਸ ਕਲਰ ਦੀ ਵਾਈਟ ਦੀ, ਤੇ ਇਹਦੇ ਤੇ ਆਪਾਂ ਡਿਜ਼ਾਈਨ ਕਰਨਾ। ਆਹ ਵਾਲਾ ਕੱਪੜਾ ਲਾਵਾਂਗੇ ਆਪਾਂ, ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਡਿਜ਼ਾਈਨ ਕਰਨਾ। ਆਪਾਂ ਨਾ ਇਹਦੇ ਘੇਰੇ ਤੇ ਥੋੜੀ ਜਿਹੀ ਸਪੇਸ ਛੱਡ ਕੇ ਡਿਜ਼ਾਈਨ ਬਣਾਉਣਾ, ਤੇ ਉੱਥੇ ਆਪਾਂ ਪੇਸਟਿੰਗ ਪੇਪਰ ਆ ਜਿਹੜਾ ਲਾ ਲਿਆ। ਇਹ ਤੁਹਾਨੂੰ ਮੈਂ ਦੱਸਦੀ ਹਾਂ ਕਿੰਨੀ ਚੌੜਾਈ ਹੈ ਇਹਦੀ। ਚੌੜਾਈ ਆਪਾਂ ਜ਼ਿਆਦਾ ਹੀ ਲਾਈ ਹੈ ਜੀ, 5.25 ਆ, ਠੀਕ ਹੈ। ਇਹਨੂੰ ਹੁਣ ਆਪਾਂ ਨਾ ਇਸ ਤਰ੍ਹਾਂ ਵਿਚਕਾਰ ਤੋਂ ਦੂਹਰਾ ਮੋੜ ਲਾਂਗੇ। ਇਹ ਤੇ ਆਪਾਂ ਲਾਵਾਂਗੇ, ਬਾਕਸ ਬਣਾਵਾਂਗੇ, ਕਟਾਂ ਬਣਾਉਣੇ ਆਪਾਂ ਉਹਨਾਂ ਵਾਸਤੇ। ਤੁਹਾਨੂੰ ਮੈਂ ਦੱਸਦੀ ਹਾਂ ਕਿੱਡੇ ਕਿੱਡੇ ਬਣਾਵਾਂਗੇ। ਇਸ ਤਰ੍ਹਾਂ ਨਾ ਦੂਹਰਾ ਕਰ ਲਿਆ। ਹੁਣ ਆਪਾਂ ਇਹਦੇ ਤੇ ਲਾਵਾਂਗੇ, ਇੱਕ ਸਾਈਡ ਤੋਂ ਲੱਗਦੇ ਨਿਸ਼ਾਨ ਲਾਉਣ, ਥੋੜਾ ਜਿਹਾ ਇਧਰੋਂ ਛੱਡ ਕੇ ਇੰਨਾ ਕੁ ਆਪਾਂ ਇੱਥੇ ਛੱਡਾਂਗੇ ਤੇ ਇਹਦਾ ਆਪਾਂ ਕੱਟ ਬਣਾਵਾਂਗੇ, 1.75 ਇੰਚ ਦੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਸਾਰੇ ਤੇ ਆਪਾਂ 1.75 2 ਤੇ ਨਿਸ਼ਾਨ ਲਾ ਲਾਂਗੇ। ਇੱਕ ਵਾਰੀ ਆਪਾਂ 1.75 2 ਤੇ ਨਿਸ਼ਾਨ ਲਾ ਲਈਏ। ਆਪਾਂ ਇੱਧਰ 1.75 ਤੇ ਨਿਸ਼ਾਨ ਲਾ ਲਏ ਤੇ ਹੁਣ ਇੱਧਰ ਆਪਾਂ ਨਾ 1.75 ਤੇ ਇੱਧਰ ਲਾਵਾਂਗੇ। ਇਸ ਤਰ੍ਹਾਂ ਇਹ 'ਚ ਆਪਾਂ ਟੱਕ ਹੀ ਪਾਉਣੇ ਆ, ਅੰਦਾਜ਼ਾ ਹੀ ਕਰਨਾ ਵੀ 1.75 ਆਪਣਾ ਇੱਥੋਂ ਤੱਕ ਆਉਂਦਾ। ਬਾਅਦ ਚ ਨਾ ਆਪਾਂ ਲਾਈਨ ਨੂੰ ਇਸ ਤਰ੍ਹਾਂ ਇਹਦੇ ਨਾਲ ਸਿੱਧੀ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਨਾ ਕੱਟਾਂਗੇ, ਇੱਥੋਂ ਇੰਨਾ ਛੱਡ ਕੇ ਇੱਥੋਂ ਤੱਕ ਲਾਈਨ ਤੱਕ। ਇਸ ਤਰ੍ਹਾਂ ਤੁਸੀਂ ਸਾਰੇ ਤੇ ਸਿੱਧੇ ਕੱਟ ਕਰ ਲੈਣੇ ਹਨ। ਇਸ ਤਰ੍ਹਾਂ ਸਾਰਿਆਂ ਨੂੰ ਇੱਥੋਂ ਤੱਕ। ਇਧਰੋਂ ਆਪਾਂ ਜੋੜਿਆ ਹੀ ਛੱਡਣਾ ਕੱਪੜਾ ਆ ਵਿਚਾਲੋਂ ਆ ਨਾ ਹੁਣ ਜਿਹੜਾ, ਸਾਰਿਆਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਕੱਟ ਦਾਂਗੇ ਵਿਚਾਲੋਂ।
ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋ ਜੂ। ਆਪਾਂ ਕੱਟ ਲਿਆ, ਦੋਨੇ ਪਾਸੇ ਆਪਣੇ ਜਿਹੜੇ ਆਹ ਕੱਟ ਆ ਇਹ ਕੱਟੇ ਗਏ। ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਬਣਾਵਾਂਗੇ ਆਪਾਂ, ਐਵੇਂ ਮੋੜ ਕੇ ਇੱਧਰੋਂ ਇੱਕ ਵਾਰੀ, ਫਿਰ ਇੱਧਰੋਂ ਐਵੇਂ ਮੋੜ ਕੇ ਨਾ ਇਹਦੇ ਉੱਪਰ ਆਪਾਂ ਇੱਕ ਵਾਰੀ ਕੱਚੀ ਸਿਲਾਈ ਲਾ ਲੈਂਦੇ ਹਾਂ। ਜਿਹੜੇ ਇੱਕ ਵਾਰੀ ਜਿੱਧਰ ਨੂੰ ਮੂੰਹ ਮੋੜ ਲਿਆ ਉਸ ਉਧਰ ਨੂੰ ਮੋੜਨਾ ਆਪਾਂ। ਇਸ ਤਰ੍ਹਾਂ ਫਿਰ ਦੂਜੀ ਸਾਈਡ ਇਸ ਤਰ੍ਹਾਂ ਨਾ ਸਾਰੇ ਕਟਾਨ ਜਿਹੜੇ ਆਪਾਂ ਆ ਦੇਖੋ ਇਸ ਤਰ੍ਹਾਂ ਮੋੜ ਲਏ। ਹੁਣ ਉਸੇ ਤਰ੍ਹਾਂ ਹੀ ਇੱਧਰ ਵਾਲੇ ਮੋੜ ਲੈਂਦੇ ਆ, ਇੱਧਰ ਨੂੰ ਐਵੇਂ। ਹੁਣ ਇਸ ਤਰ੍ਹਾਂ ਆਪਾਂ ਇਧਰੋਂ ਵੀ ਸਾਰੇ ਕਟਾਂ ਜਿਹੜੇ ਉਹ ਮੋੜ ਲਏ। ਹੁਣ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਆਹ ਵਾਲਾ ਜਿਹੜਾ ਚਿੱਟਾ ਕੱਪੜਾ ਸੀ, ਇਹਦੇ ਤੇ ਆਪਾਂ ਪੇਸਟਿੰਗ ਪੇਪਰ ਲਾ ਕੇ ਹੇਠਾਂ ਤੋਂ ਤੇ ਇਹਨੂੰ ਤਿਆਰ ਕਰ ਲਿਆ ਇਸ ਤਰ੍ਹਾਂ। ਹੁਣ ਇਹਨੂੰ ਇੱਥੇ ਰੱਖਾਂਗੇ ਆਪਾਂ। ਪਹਿਲਾਂ ਇੱਧਰੋਂ ਥੋੜੀ ਜਿਹੀ ਨਾ ਸਿਲਾਈ ਲਾ ਕੇ ਲਿਆਵਾਂਗੇ। ਇਹਨੂੰ ਆਪਾਂ ਨੂੰ ਵਿੱਚ ਮੋੜਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹ ਨਾ ਚਾਕ ਦੇ ਵਿੱਚ ਹੀ ਮੁੜ ਜਾਣਾ ਇਹਨੇ ਇੱਥੋਂ। ਹੁਣ ਆਪਾਂ ਇਹਦੇ ਤੇ ਇੱਕ ਵਾਰੀ ਸਾਈਡ ਤੇ ਸਿਲਾਈ ਲਾ ਲੈਂਦੇ ਹਾਂ। ਇਧਰੋਂ ਇਸ ਤਰ੍ਹਾਂ ਉੱਪਰ ਵੱਲ ਨੂੰ ਲੈ ਜਾਵਾਂਗੇ ਹੁਣ। ਹੁਣ ਨਾ ਆਪਾਂ ਇਹਦੇ ਉੱਤੇ ਦੋਨੇ ਸਾਈਡਾਂ ਤੇ ਸਿਲਾਈ ਲਾ ਲਈ, ਬਾਹਰਲੀ ਸਾਈਡ। ਹੁਣ ਆਪਾਂ ਇਹਨਾਂ ਕਟਾਵਾਂ ਦੇ ਉੱਪਰ ਸਿਲਾਈ ਲਾ ਦਾਂਗੇ ਇਸ ਤਰ੍ਹਾਂ, ਤਾਂ ਕਿ ਨਾ ਬਾਅਦ ਚ ਉੱਪਰ ਨੂੰ ਨਾ ਉੱਠਣ। ਸਾਰਿਆਂ ਦੇ ਉੱਪਰ ਨਾ ਇਸ ਤਰ੍ਹਾਂ ਕੰਨੀ ਕੰਨੀ ਤੇ ਆਪਾਂ ਸਿਲਾਈ ਲਾ ਲਾਂਗੇ। ਆ ਦੇਖੋ ਜੀ, ਦੋਨੇ ਸਾਈਡਾਂ ਤੇ ਆਪਾਂ ਸਿਲਾਈ ਹੈ ਜਿਹੜੀ ਲਾ ਲਈ ਤੇ ਇਸ ਤਰ੍ਹਾਂ ਦਾ ਆਪਣਾ ਜਿਹੜਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਅੱਗੇ ਇਹਦੇ ਵਿੱਚ ਥੋੜੀ ਜਿਹੀ ਲੈਸ ਲਾਵਾਂਗੇ। ਜੇ ਤੁਸੀਂ ਨਹੀਂ ਲੈਸ ਲਾਉਣੀ, ਇਸੇ ਤਰ੍ਹਾਂ ਵੀ ਰੱਖ ਸਕਦੇ ਹੋ, ਇਸ ਤਰ੍ਹਾਂ ਵੀ ਬਹੁਤ ਸੋਹਣਾ ਲੱਗਦਾ। ਜੇ ਤੁਸੀਂ ਲੈਸ ਅਟੈਚ ਕਰਨੀ ਕਰ ਸਕਦੇ ਹੋ, ਨਹੀਂ ਕਰਨੀ ਨਾ ਕਰੋ। ਘੇਰੇ ਤੇ ਆਪਾਂ ਕੋਈ ਲੈਸ ਨਹੀਂ ਲਾਉਣੀ, ਘੇਰਾ ਬਸ ਸਿੰਪਲ ਹੀ ਫੋਲਡ ਕਰਾਂਗੇ ਇਸ ਤਰ੍ਹਾਂ। ਹੁਣ ਤੁਹਾਨੂੰ ਦੱਸਦੀ ਹਾਂ ਇਹਦੇ ਵਿੱਚ ਕਿਹੜੀ ਲੈਸ ਲਾਵਾਂਗੇ। ਆਹ ਵਾਲੀ ਲੈਸ ਆ ਮੇਰੇ ਕੋਲ, ਇਹਦੇ ਵਿੱਚੋਂ ਆਪਾਂ ਨਾ ਜਿਹੜੇ ਫਲਾਵਰ ਆ ਕੱਲੇ ਕੱਲੇ ਉਹ ਕੱਟ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਨਾ ਆਪਾਂ ਲੈਸ ਦੇ ਜਿਹੜੇ ਫੁੱਲ ਆ ਵਿੱਚੋਂ ਕਟਿੰਗ ਕਰ ਲਏ, ਕੱਲੇ ਫੁੱਲ ਫੁੱਲ ਕਟਿੰਗ ਕਰ ਲਏ ਤੇ ਇਹਨੂੰ ਹੁਣ ਆਪਾਂ ਲਾਵਾਂਗੇ ਇਹਦੇ ਵਿੱਚ ਇਸ ਤਰ੍ਹਾਂ ਥੋੜੀ ਥੋੜੀ ਦੂਰੀ ਤੇ ਗਲੂ ਨਾਲ ਲਾਵਾਂਗੇ। ਸਾਰੀ ਲੈਸ ਤਾਂ ਜੀ ਆਪਣੀ 5 ਰੁਪਈਆਂ ਦੀ ਵੀ ਨਹੀਂ ਲੱਗੀ ਇਹ। ਇਸ ਤਰ੍ਹਾਂ ਥੋੜੀ ਥੋੜੀ ਦੂਰੀ ਤੇ ਗਲੂ ਲਾ ਕੇ ਇਹਨਾਂ ਨੂੰ ਆਪਾਂ ਅਟੈਚ ਕਰ ਲਾਂਗੇ। ਤੁਸੀਂ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ ਜਿੱਥੋਂ ਆਪਾਂ ਲੈਸਾਂ ਵਗੈਰਾ ਲੈਂਦੇ ਹਾਂ। ਗਲੂ ਸਿੱਧ ਪੁੱਠ ਚੈੱਕ ਕਰਕੇ ਹੁਣ ਇਹਦੀ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਰੱਖਦੇ ਜਾਵਾਂਗੇ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋ ਜੂਗਾ ਬਿਲਕੁਲ ਘੱਟ ਖਰਚੇ ਦੇ ਵਿੱਚ। ਆ ਦੇਖੋ ਜੀ, ਠੀਕ ਆ। ਇਹ ਜਦੋਂ ਇੱਕ ਵਾਰੀ ਸੁੱਕ ਗਏ ਨਾ, ਫੇਰ ਨਹੀਂ ਉਤਰਦੇ। ਤੁਸੀਂ ਇਹਨੂੰ ਸੂਈ ਨਾਲ ਪੱਕੇ ਵੀ ਕਰ ਸਕਦੇ ਹੋ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿਵੇਂ ਦਾ ਲੱਗਿਆ। ਮੇਰਾ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਨੇ। ਕੁਕਿੰਗ ਦਾ ਵੀ ਤੁਸੀਂ ਕੁਛ ਵੀ ਪੁੱਛਣਾ ਚਾਹੁੰਦੇ ਹੋ, ਉੱਥੇ ਪੁੱਛ ਸਕਦੇ ਹੋ। ਜੇ ਕੋਈ ਵੀ ਡਿਜ਼ਾਈਨ ਇੱਥੇ ਸਿੱਖਣਾ ਚਾਹੁੰਦੇ ਹੋ ਬੁਟੀਕ ਤੇ, ਤੁਸੀਂ ਦੱਸ ਸਕਦੇ ਹੋ ਜੀ, ਉਹੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰਾ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਣਾ।